ਸਤਿ ਸ਼੍ਰੀ ਅਕਾਲ ਜੀ, Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਲੱਗੇ ਹਾਂ ਜੀ ਆਪਾਂ ਕੱਚੇ ਅੰਬ ਤੋਂ ਸਬਜ਼ੀ ਤਿਆਰ ਕਰਨ। ਇਹ ਛਿੱਲ ਲਏ, ਕੱਟ ਲਏ ਤੇ ਧੋ ਲਏ ਤੇ ਹੁਣ ਆਪਾਂ ਇਸ ਨੂੰ 1 ਲੀਟਰ ਜਿੰਨਾ ਪਾਣੀ ਲੈ ਕੇ ਇਹਦੇ ਵਿੱਚ ਆਪਾਂ ਬੋਇਲ ਕਰਾਂਗੇ। ਇਹਨਾਂ ਨੂੰ ਸਿੱਧੇ ਤਰੀਕੇ ਨਾਲ ਵੀ ਪਕਾਇਆ ਜਾਂਦਾ ਹੈ ਸਬਜ਼ੀ ਵਿੱਚ ਤੜਕਾ ਲਗਾ ਕੇ, ਪਰ ਆਪਾਂ ਬੋਇਲ ਕਰਾਂਗੇ ਤਾਂ ਕਿ ਇਹਨਾਂ ਦੀ ਜਿਹੜੀ ਗਰਮੈਸ਼ ਹੈ ਉਹ ਨਿਕਲ ਜੇ। ਆਪਾਂ ਹੁਣ ਇਹ ਪਾਣੀ ਜਿਹੜਾ ਇਹ ਕੱਢ ਦਾਂਗੇ। ਸਿਰਫ ਆਪਾਂ ਨੇ ਗਰਮੈਸ਼ ਕੱਢਣ ਵਾਸਤੇ ਇਹਨੂੰ ਇੱਕ ਉਬਾਲੀ ਦੇਣੀ ਹੈ। ਤੇ ਹੁਣ ਆਪਾਂ ਇਸ ਨੂੰ ਇੱਧਰ ਛਾਨਣੀ 'ਚ ਛਾਣ ਲਾਂਗੇ। 'ਚ ਛਾਣ ਕੇ ਆਪਾਂ ਨੇ ਪਾਣੀ ਕਰ ਦੇਣਾ ਹੈ ਜੀ ਅਲੱਗ। ਤੇ ਇਸ ਨੂੰ ਆਪਾਂ ਇਸ ਤਰ੍ਹਾਂ ਹੀ ਢੱਕ ਕੇ ਛੱਡ ਦਾਂਗੇ। ਉਨੀ ਦੇਰ ਨੂੰ ਆਪਾਂ ਮਸਾਲੇ ਦੀ ਤਿਆਰੀ ਕਰਦੇ ਹਾਂ। ਜੇ ਆਪਾਂ ਨੇ ਮਸਾਲੇ ਲੈਣੇ ਆ, 1 ਚਮਚ ਲਿਆ ਜੀ ਆਪਾਂ ਮੇਥੇ ਦਾਣਾ ਤੇ 1 ਚਮਚ ਲਿਆ ਜੀ ਸੌਂਫ, 1 ਚਮਚ ਲਿਆ ਹੈ ਕਲੌਂਜੀ ਤੇ ਅੱਧਾ ਚਮਚ ਲਿਆ ਹੈ ਜੀ ਰਾਈ, ਇੱਕ ਲਿਆ ਹੈ ਜੀ ਤੇਜ ਪੱਤਾ। ਇਹਨੂੰ ਆਪਾਂ ਤੜਕਾ ਲਗਾਵਾਂਗੇ ਤੇ ਇਸ ਤੋਂ ਬਾਅਦ ਆਪਾਂ ਨੇ ਅੱਧਾ ਚਮਚ ਲਾਲ ਮਿਰਚ। ਹੁਣ ਆਪਾਂ ਨੇ ਕੁਝ ਮਸਾਲਿਆਂ ਦਾ ਪੇਸਟ ਤਿਆਰ ਕਰਨਾ ਹੈ, ਜਿਵੇਂ ਕਿ ਆਪਾਂ ਕੋਲ ਧਨੀਆ ਪਾਊਡਰ ਹੋ ਗਿਆ ਤੇ ਹਲਦੀ, ਇਹ ਦੋਨੋਂ ਨਮਕ ਹੈ ਜੀ, ਤੇ ਲਾਲ ਮਿਰਚ, ਹਾਫ ਚਮਚ ਜਿੰਨਾ ਲਿਆ ਜੀ ਆਪਾਂ ਨੇ ਗਰਮ ਮਸਾਲਾ। ਇਹ ਆਪਾਂ ਨੇ ਸਾਰਾ ਇੱਕ ਕੌਲੀ ਵਿੱਚ ਮਿਕਸ ਕਰਕੇ ਥੋੜ੍ਹਾ ਜਿਹਾ ਕੁ ਪਾਣੀ ਪਾ ਕੇ ਇਹਦਾ ਪੇਸਟ ਤਿਆਰ ਕਰ ਲੈਣਾ ਹੈ। ਲਓ ਜੀ, ਤੇਲ ਹੋ ਗਿਆ ਚੰਗੀ ਤਰ੍ਹਾਂ ਗਰਮ। ਤੁਸੀਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਆ ਤੇ ਦੇਸੀ ਘਿਓ ਵੀ ਲੈ ਸਕਦੇ ਆ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਮੇਥੇ, ਤੇਜ ਪੱਤਾ ਤੇ ਰਾਈ, ਸੌਂਫ ਤੇ ਕਲੌਂਜੀ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ, ਕੱਚਾਪਨ ਨਹੀਂ ਰਹਿਣ ਦੇਣਾ। ਚੰਗੀ ਤਰ੍ਹਾਂ ਭੁੰਨਾਂਗੇ ਤਾਂ ਵਧੀਆ ਫਲੇਵਰ ਬਣੇਗਾ ਸਬਜ਼ੀ ਵਿੱਚ। ਬਹੁਤ ਵਧੀਆ ਖੱਟੀ ਮਿੱਠੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਲਓ ਜੀ, ਮਸਾਲੇ ਭੁੱਜ ਗਏ ਆ ਤੇ ਹੁਣ ਆਪਾਂ ਜਿਹੜਾ ਇਹ ਪੇਸਟ ਬਣਾਇਆ ਏ ਉਹ ਪਾ ਦਾਂਗੇ। ਤੇ ਨਾਲ ਪਾ ਦਾਂਗੇ ਜੀ ਗੁੜ।
ਦੋ ਕੌਲੀਆਂ ਪਾਵਾਂਗੇ ਜੀ ਪਾਣੀ। ਲਓ ਜੀ, ਗੁੜ ਮੈਲਟ ਹੋ ਗਿਆ ਚੰਗੀ ਤਰ੍ਹਾਂ, ਬੋਇਲ ਹੋ ਗਿਆ, ਆ ਗਿਆ ਪਾਣੀ ਨੂੰ। ਤੇ ਹੁਣ ਪਾ ਦਾਂਗੇ ਜੀ ਆਪਾਂ ਇਹਦੇ ਵਿੱਚ ਜਿਹੜੇ ਅੰਬ ਉਬਾਲੇ ਆ ਆਪਾਂ ਨੇ, ਉਹ ਪਾ ਦਾਂਗੇ। ਜਿੰਨਾ ਕੁ ਤੁਸੀਂ ਪਤਲਾ ਗਾੜ੍ਹਾ ਗ੍ਰੇਵੀ ਕਰਨੀ ਹੈ, ਤਾਂ ਓਨਾ ਕੁ ਹਿਸਾਬ ਨਾਲ ਤੁਸੀਂ ਪਾਣੀ ਪਾ ਸਕਦੇ ਆ। ਤੇ ਹੁਣ ਆਪਾਂ ਇਸ ਨੂੰ ਢੱਕ ਦੇਵਾਂਗੇ, ਥੋੜ੍ਹੀ ਦੇਰ ਲਈ ਪੱਕਣ ਦੇਵਾਂਗੇ। 10 ਮਿੰਟਾਂ ਵਿੱਚ ਸਬਜ਼ੀ ਹੋ ਗਈ ਜੀ ਬਣ ਕੇ ਆਪਣੀ ਤਿਆਰ, ਕੱਚੇ ਅੰਬ ਦੀ ਖੱਟੀ ਮਿੱਠੀ ਸਬਜ਼ੀ। ਬਹੁਤ ਵਧੀਆ ਸਬਜ਼ੀ ਬਣਦੀ ਆ, ਬਹੁਤ ਟੇਸਟੀ ਬਣਦੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜਿੰਨੀ ਕੁ ਤੁਸੀਂ ਪਤਲੀ ਗਾੜ੍ਹੀ ਰੱਖਣੀ ਹੈ, ਉਸ ਤਰ੍ਹਾਂ ਹਿਸਾਬ ਨਾਲ ਪਾਣੀ ਪਾ ਸਕਦੇ ਆ ਤੁਸੀਂ। ਆਹ ਦੇਖੋ ਕਿੰਨੀ ਸੋਹਣੀ ਗ੍ਰੇਵੀ ਬਣੀ ਹੈ। ਦੇਖੋ ਜੀ, ਕਿੰਨਾ ਸੋਹਣਾ ਕਲਰ ਆਇਆ ਹੈ। ਇੰਨੀ ਕੁ ਮੇਰੀ ਵੀਡੀਓ ਸੀ। ਤੁਹਾਨੂੰ ਮੇਰੀ ਰੈਸਪੀ ਪਸੰਦ ਆਈ, ਅੱਗੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਨਾ। ਇੰਨੀ ਕੁ ਵੀਡੀਓ ਸੀ ਜੀ, ਅਗਲੀ ਵੀਡੀਓ 'ਚ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।